ਅੱਜ ਅਸੀਂ ਮੌਜੂਦ ਹਾਂ ਕੇਦਾਰਨਾਥ ਦੀ ਉਹਨਾਂ ਚੋਟੀਆਂ ਤੇ ਜਿੱਥੇ ਦਰਸ਼ਨ ਕਰਨ ਲੱਖਾਂ ਸ਼ਰਧਾਲੂ, ਲੱਖਾਂ ਲੋਕ ਜਾਂਦੇ ਨੇ। ਹੂਬਹੂ ਉਸ ਤਰੀਕੇ ਨਾਲ ਜਿਹੜਾ ਵਾ ਉਹ ਬਣਾਇਆ ਗਿਆ। ਤਾਂ ਇੱਧਰ ਪਾਸੇ ਨੰਦੀ ਮਹਾਰਾਜ ਉਹ ਵੀ ਦਰਸ਼ਨ ਦੇ ਰਹੇ ਨੇ, ਭਗਤ ਮੱਥਾ ਟੇਕ ਰਹੇ ਨੇ ਇਹਨਾਂ ਨੂੰ ਆ ਕੇ ਤੇ ਇਹਨਾਂ ਦੇ ਕੰਨ ਦੇ ਵਿੱਚ ਆਪਣੀ ਜਿਹੜੀ ਇੱਛਾ ਹੈ ਉਹ ਵੀ ਦੱਸ ਰਹੇ ਨੇ। ਤਾਂ ਉਸ ਤੋਂ ਬਾਅਦ ਇੱਧਰ ਦੀ ਗੱਲ ਕਰੀਏ ਤਾਂ ਇੱਧਰ ਦੇਖ ਸਕਦੇ ਹੋ ਸ਼ਿਵ ਸ਼ੰਕਰ ਮਹਾਰਾਜ ਖੁਦ ਬਿਰਾਜਮਾਨ ਨੇ, ਜਿੱਥੇ ਭਗਤ ਜਿਹੜੇ ਨੇ ਆਉਂਦੇ ਨੇ ਤੇ ਦਰਸ਼ਨ ਕਰਦੇ ਨੇ। ਕਿਵੇਂ ਦੇਖ ਰਹੇ ਹੋ ਕਿ ਅੱਜ ਕੇਦਾਰਨਾਥ ਦੇ ਦਰਸ਼ਨ ਜਿਹੜੇ ਲੁਧਿਆਣਾ ਸ਼ਹਿਰ ਦੇ ਵਿੱਚ ਹੋ ਰਹੇ ਆ?
जी, बहुत अच्छा लग रहा है। जो जहाँ पहुँच नहीं पाते आज उसकी झांकी हमको यहाँ देखने को मिल रही है, बड़ी खुशी की बात है।
ਬਹੁਤ ਅੱਛਾ ਲੱਗ ਰਿਹਾ ਹੈ। ਵੈਸੇ ਤਾਂ ਕੇਦਾਰਨਾਥ ਨਹੀਂ ਜਾ ਸਕਦੇ, ਇੱਥੇ ਹੀ ਸ਼ਿਵ ਜੀ ਭੋਲੇ ਦੇ ਦਰਸ਼ਨ ਕਰ ਲਏ ਅਸੀਂ ਆ ਕੇ।
ਲੱਗ ਰਿਹਾ ਕਿ ਉਦਾਂ ਹੀ ਦਰਸ਼ਨ ਹੋ ਰਹੇ ਜਿੱਥੇ?
ਹਾਂ, ਸੇਮ ਉਸ ਤਰ੍ਹਾਂ ਹੀ ਲੱਗ ਰਿਹਾ, ਬਹੁਤ ਅੱਛਾ ਲੱਗ ਰਿਹਾ ਹੈ।
ਜੀ, ਕੀ ਕਹੋਗੇ?
ਬਣਾਉਣ ਵਾਲੇ ਦੀ ਮਿਹਨਤ ਨੂੰ ਸਲਾਮ ਹੈ।
ਜੀ,
ਸਾਨੂੰ ਇੱਥੇ ਹੀ ਦਰਸ਼ਨ ਕਰਵਾਤੇ ਕੇਦਾਰਨਾਥ।
ਬਹੁਤ ਅੱਛਾ ਲੱਗ ਰਿਹਾ ਯਾਰ, ਬਹੁਤ ਅੱਛਾ ਲੱਗ ਰਿਹਾ,
ਥੱਲਿਓ ਜੋ ਜੇ ਥੱਲਿਓ ਉੱਪਰ ਨੂੰ ਦੇਖਦੇ ਹੋ ਤਾਂ ਕਿਵੇਂ ਦਾ ਮਹਿਸੂਸ ਹੁੰਦਾ ਹੈ?
ਬਹੁਤ ਅੱਛਾ ਮਹਿਸੂਸ ਹੋ ਰਿਹਾ, ਬਹੁਤ ਅੱਛਾ।
ਹੂੰ ਹੂੰ ਲੱਗ ਰਿਹਾ ਕਿ ਹੂਬਹੂ
ਆ ਬਣਾਉਣ ਵਾਲਿਆਂ ਨੂੰ ਐਪਰੀਸ਼ੀਏਟ ਆ ਯਾਰ, ਬਹੁਤ ਅੱਛਾ ਉਹਨੇ ਬਣਾਇਆ ਹੈਗਾ।
ਹੂੰ
को यही कह रहे हैं भी आओ, अगर वहाँ नहीं जाने की आपके अंदर क्षमता है तो आओ यहाँ आके दर्शन करो, आपको पूरा वही वहाँ का नज़ारा मिलेगा। समझो कि एक ना केदारनाथ पहुँचे हुए हैं। महीना इसको पूरा लग जाता है बनाने में, और जो भी कारीगर इनके आए हैं वो भी सारे बाहर से मंगवा आए हुए हैं।
ਬਾਹਰ ਸੇ ਆਏ ਹੋ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਜੈ ਕੁਮਾਰ। ਅੱਜ ਅਸੀਂ ਮੌਜੂਦ ਹਾਂ ਕੇਦਾਰਨਾਥ ਦੀ ਉਹਨਾਂ ਚੋਟੀਆਂ ਤੇ ਜਿੱਥੇ ਦਰਸ਼ਨ ਕਰਨ ਲੱਖਾਂ ਸ਼ਰਧਾਲੂ, ਲੱਖਾਂ ਲੋਕ ਜਾਂਦੇ ਨੇ। ਪਰ ਇੱਕ ਵਾਰੀ ਤਸਵੀਰ ਤੁਹਾਨੂੰ ਦਿਖਾਊਂਗਾ ਘੁੰਮ ਕੇ, ਇਹ ਉਹ ਕੇਦਾਰਨਾਥ ਨਹੀਂ ਜਿੱਥੇ ਉੱਤਰਾਖੰਡ ਲੋਕ ਜਾਂਦੇ ਨੇ, ਉੱਥੇ ਕਈ ਕਿਲੋਮੀਟਰ ਜਾ ਕੇ ਦਰਸ਼ਨ ਕਰਦੇ ਨੇ। ਇਹ ਉਹ ਕੇਦਾਰਨਾਥ ਨਹੀਂ ਹੈ, ਪਰ ਕੇਦਾਰਨਾਥ ਦੇ ਦਰਸ਼ਨ ਜਿਹੜੇ ਆ ਉਹ ਇਸ ਦੁਰਗਾ ਮਾਤਾ ਮੰਦਿਰ ਦੇ ਨਾਲ ਲੱਗਦੇ ਮੇਲੇ ਦੇ ਵਿੱਚ ਕਰਵਾਏ ਜਾ ਰਹੇ ਨੇ। ਤਾਂ ਤਸਵੀਰ ਦੇਖ ਸਕਦੇ ਹੋ ਕਿ ਅਸੀਂ ਬਿਲਕੁਲ ਉੱਪਰ ਖੜੇ ਆ ਕੇਦਾਰਨਾਥ ਦੇ, ਜਿੱਥੇ ਭੋਲੇ ਸ਼ੰਕਰ ਦੀ ਪ੍ਰਤਿਮਾ ਵੀ ਜਿਹੜੀ ਹੈ ਉਸ ਤਰੀਕੇ ਨਾਲ ਇੱਥੇ ਲਗਾਈ ਗਈ ਹੈ। ਤਾਂ ਤਸਵੀਰ ਦੇਖ ਸਕਦੇ ਕਿ ਭਗਤ ਸ਼ਰਧਾਲੂ ਕਿਸ ਤਰੀਕੇ ਨਾਲ ਇੱਥੇ ਆ ਕੇ ਜਿਹੜਾ ਹੈ ਨਤਮਸਤਕ ਹੋ ਰਹੇ ਨੇ। ਤਾਂ ਉੱਪਰ ਬਿਲਕੁਲ ਜੇ ਗੱਲ ਕਰੀਏ ਕੇਦਾਰਨਾਥ ਵਾਂਗੂ, ਤਾਂ ਉੱਪਰ ਤੱਕ ਜਿਵੇਂ ਕੇਦਾਰਨਾਥ ਜਾਣ ਵਾਲੇ ਭਗਤ ਜਿਹੜੇ ਗਏ ਹੋਣਗੇ ਉਹਨਾਂ ਨੂੰ ਪਤਾ ਹੋਏਗਾ ਤਾਂ ਕਿਵੇਂ ਇੱਥੇ ਹੂਬਹੂ ਉਸ ਤਰੀਕੇ ਨਾਲ ਜਿਹੜਾ ਵਾ ਉਹ ਬਣਾਇਆ ਗਿਆ। ਤਾਂ ਇੱਧਰ ਪਾਸੇ ਨੰਦੀ ਮਹਾਰਾਜ ਉਹ ਵੀ ਦਰਸ਼ਨ ਦੇ ਰਹੇ ਨੇ, ਭਗਤ ਮੱਥਾ ਟੇਕ ਰਹੇ ਨੇ ਇਹਨਾਂ ਨੂੰ ਆ ਕੇ ਤੇ ਇਹਨਾਂ ਦੇ ਕੰਨ ਦੇ ਵਿੱਚ ਆਪਣੀ ਜਿਹੜੀ ਇੱਛਾ ਹੈ ਉਹ ਵੀ ਦੱਸ ਰਹੇ ਨੇ। ਤਾਂ ਉਸ ਤੋਂ ਬਾਅਦ ਇੱਧਰ ਦੀ ਗੱਲ ਕਰੀਏ ਤਾਂ ਇੱਧਰ ਦੇਖ ਸਕਦੇ ਹੋ ਸ਼ਿਵ ਸ਼ੰਕਰ ਮਹਾਰਾਜ ਖੁਦ ਬਿਰਾਜਮਾਨ ਨੇ, ਜਿੱਥੇ ਭਗਤ ਜਿਹੜੇ ਨੇ ਆਉਂਦੇ ਨੇ ਤੇ ਦਰਸ਼ਨ ਕਰਦੇ ਨੇ। ਕੇਦਾਰਨਾਥ ਵਾਂਗੂ ਹੀ ਇੱਥੇ ਵੀ ਦਰਸ਼ਨ ਜਿਹੜੇ ਨੇ ਉਹ ਕਰਵਾਏ ਜਾ ਰਹੇ ਨੇ ਤੇ ਭਗਤ ਜਿਹੜੇ ਨੇ ਉਹ ਦਰਸ਼ਨ ਵੀ ਕਰ ਰਹੇ ਨੇ। ਤਾਂ ਗੱਲਬਾਤ ਵੀ ਕਰਦੇ ਆ, ਭਗਤ ਵੀ ਮੇਰੇ ਨਾਲ ਮੌਜੂਦ ਨੇ। ਸਰ, ਕਿਵੇਂ ਦੇਖ ਰਹੇ ਹੋ ਕਿ ਅੱਜ ਕੇਦਾਰਨਾਥ ਦੇ ਦਰਸ਼ਨ ਜਿਹੜੇ ਲੁਧਿਆਣਾ ਸ਼ਹਿਰ ਦੇ ਵਿੱਚ ਹੋ ਰਹੇ ਆ?
जी, बहुत अच्छा लग रहा है।
ਹੂੰ
जो जहाँ पहुँच नहीं पाते आज उसकी झांकी हमको यहाँ देखने को मिल रही है, बड़ी खुशी की बात है।
जी जी, परिवार के साथ आए सर?
जी जी जी
अच्छा, लग रहा है कि बिल्कुल वैसा ही है जैसे वहाँ kedarnath में?
जी जी बिल्कुल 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 लग रहा है।
ਠੀਕ ਹੈ ਜੀ। ਤਾਂ ਦੇਖ ਸਕਦੇ ਹੋ ਭਗਤ ਵੀ ਕਿਤੇ ਨਾ ਕਿਤੇ ਇੱਥੇ ਪਹੁੰਚ ਕੇ ਦਰਸ਼ਨ ਕਰ ਰਹੇ ਨੇ ਤੇ ਖੁਸ਼ ਵੀ ਹੋ ਰਹੇ ਨੇ। ਤਾਂ ਇੱਧਰ ਹੋਰ ਵੀ ਭਗਤ ਮੌਜੂਦ ਨੇ। ਮੈਮ, ਕਿਵੇਂ ਦੇਖਦੇ ਹੋ ਕਿ ਅੱਜ ਕੇਦਾਰਨਾਥ ਦੇ ਦਰਸ਼ਨ ਲੁਧਿਆਣਾ ਸ਼ਹਿਰ 'ਚ ਕਰ ਰਹੇ ਹੋ?
ਬਹੁਤ ਅੱਛਾ ਲੱਗ ਰਿਹਾ ਹੈ। ਵੈਸੇ ਤਾਂ ਕੇਦਾਰਨਾਥ ਨਹੀਂ ਜਾ ਸਕਦੇ, ਇੱਥੇ ਹੀ ਸ਼ਿਵ ਜੀ ਭੋਲੇ ਦੇ ਦਰਸ਼ਨ ਕਰ ਲਏ ਅਸੀਂ ਆ ਕੇ।
ਜੀ, ਲੱਗ ਰਿਹਾ ਕਿ ਉਦਾਂ ਹੀ ਦਰਸ਼ਨ ਹੋ ਰਹੇ ਜਿੱਥੇ?
ਹਾਂ, ਸੇਮ ਉਸ ਤਰ੍ਹਾਂ ਹੀ ਲੱਗ ਰਿਹਾ, ਬਹੁਤ ਅੱਛਾ ਲੱਗ ਰਿਹਾ।
ਜੀ, ਕੀ ਕਹੋਗੇ?
ਬਣਾਉਣ ਵਾਲੇ ਦੀ ਮਿਹਨਤ ਨੂੰ ਸਲਾਮ ਹੈ।
ਜੀ
ਸਾਨੂੰ ਇੱਥੇ ਹੀ ਦਰਸ਼ਨ ਕਰਵਾਤੇ ਕੇਦਾਰਨਾਥ ਜੀ ਦੇ।
ਜੀ ਮੈਮ, ਧੰਨਵਾਦ।
ਹਾਂ, Thank you.
Sir, ਕਿਵੇਂ ਦੇਖ ਰਹੇ ਹੋ ਕਿ ਅੱਜ ਥੱਲਿਓ ਜੇ ਜੇ ਥੱਲਿਓ ਉੱਪਰ ਨੂੰ ਦੇਖਦੇ ਹੋ ਤਾਂ ਕਿਵੇਂ ਦਾ ਮਹਿਸੂਸ ਹੁੰਦਾ ਹੈ?
ਬਹੁਤ ਅੱਛਾ ਲੱਗ ਰਿਹਾ ਯਾਰ, ਬਹੁਤ ਅੱਛਾ ਲੱਗ ਰਿਹਾ, ਬਹੁਤ ਅੱਛਾ ਮਹਿਸੂਸ ਹੋ ਰਿਹਾ, ਬਹੁਤ ਅੱਛਾ।
ਹੂੰ ਹੂੰ ਲੱਗ ਰਿਹਾ ਕਿ ਹੂਬਹੂ?
ਆ ਬਣਾਉਣ ਵਾਲਿਆਂ ਨੂੰ ਐਪਰੀਸ਼ੀਏਟ ਆ ਯਾਰ, ਬਹੁਤ ਅੱਛਾ ਉਹਨੇ ਬਣਾਇਆ ਹੈਗਾ, ਬਹੁਤ ਵਧੀਆ।
ਹੂੰ ਹੂੰ ਠੀਕ। ਤਾਂ ਦੇਖ ਸਕਦੇ ਹੋ ਭਗਤ ਕਿਤੇ ਨਾ ਕਿਤੇ ਜਿਹੜੇ ਖੁਸ਼ ਨਜ਼ਰ ਆ ਰਹੇ ਨੇ, ਕਿਉਂਕਿ ਲੰਬਾ ਸਫ਼ਰ ਕਰਕੇ ਕੇਦਾਰਨਾਥ ਭਗਤ ਜਿਹੜੇ ਨੇ ਉਹ ਕहीं ਨਹੀਂ ਜਾ ਸਕਦੇ, ਪਰ ਕਿਤੇ ਨਾ ਕਿਤੇ ਉਹ ਕੋਸ਼ਿਸ਼ ਜਿਹੜੀ ਹੈ ਇਸ ਮੇਲੇ ਦੇ ਵਿੱਚ ਕੀਤੀ ਗਈ ਹੈ, ਜਿੱਥੇ ਕੇਦਾਰਨਾਥ ਦੇ ਜਿਹੜੇ ਦਰਸ਼ਨ ਹੈ, ਭੋਲੇ ਸ਼ੰਕਰ ਮਹਾਰਾਜ ਦੇ ਜਿਹੜਾ ਦਰਸ਼ਨ ਹੈ ਉਹ ਇੱਥੇ ਲੋਕਾਂ ਨੂੰ ਕਰਾ ਰਹੇ ਨੇ। ਤਾਂ ਜਿਵੇਂ ਕੇਦਾਰਨਾਥ ਲੋਕ ਜਾਂਦੇ ਨੇ ਤੇ ਉਵੇਂ ਹੀ ਇੱਥੇ ਵੀ ਜਿਹੜਾ ਉਹਨਾਂ ਦਾ ਦਰਸ਼ਨ ਜਿਹੜਾ ਵੈ ਉਹ ਕਰਵਾਇਆ ਜਾ ਰਿਹਾ। ਤਾਂ ਲੰਬੀਆਂ ਕਤਾਰਾਂ ਜਿਹੜੀਆਂ ਨੇ ਉਹ ਦੇਖਣ ਨੂੰ ਮਿਲ ਰਹੀਆਂ ਨੇ। ਜੇ ਥੱਲੇ ਦੀ ਗੱਲ ਕਰੀਏ ਤਾਂ ਥੱਲੇ ਵੀ ਬਿਲਕੁਲ ਹੂਬਹੂ ਲੋਕ ਉਸ ਤਰ੍ਹਾਂ ਹੀ ਇੱਥੇ ਆ ਰਹੇ ਨੇ ਤੇ ਲੋਕ ਜਿਹੜੇ ਦਰਸ਼ਨ ਕਰਦੇ ਨਜ਼ਰ ਆ ਰਹੇ ਨੇ। ਤਾਂ ਥੱਲੇ ਇੱਕ ਵਾਰੀ ਨਜ਼ਰ ਮਾਰੋਗੇ ਤਾਂ ਦੇਖ ਸਕਦੇ ਹੋ ਕਿ ਕਿਵੇਂ ਜਿਹੜਾ ਰੌਣਕਾਂ ਜਿਹੜੀਆਂ ਨੇ ਕਿਸ ਤਰੀਕੇ ਨਾਲ ਲੱਗੀਆਂ ਹੋਈਆਂ ਨੇ। ਤੇ ਦੂਜੇ ਪਾਸੇ ਆ ਦੇਖ ਸਕਦੇ ਹੋ, ਜੇ ਥੱਲੇ ਫਲੋਰ ਤੋਂ ਆਪਾਂ ਸ਼ੁਰੂ ਕਰੀਏ ਤਾਂ ਥੱਲਿਓਂ ਸ਼ੁਰੂ ਹੋ ਜਾਂਦਾ ਹੈ, ਬਾਹਰ ਜਿਹੜਾ ਉੱਥੋਂ ਸ਼ੁਰੂ ਹੋ ਕੇ ਹੂਬਹੂ ਪਹਾੜੀਆਂ ਵਾਂਗੂ ਜਿਹੜਾ ਭਗਤ ਜਿਹੜੇ ਨੇ ਉਹ ਉੱਪਰ ਆਉਂਦੇ ਨੇ। ਜਿਵੇਂ ਕੇਦਾਰਨਾਥ ਦੇ ਵਿੱਚ ਪਹਾੜੀਆਂ ਚੜ੍ਹਦੇ ਨੇ ਲੋਕ, ਉਵੇਂ ਹੀ ਇੱਥੇ ਵੀ ਬਣਾ ਕੇ ਜਿਹੜੀ ਕੋਸ਼ਿਸ਼ ਜ਼ਰੂਰ ਕੀਤੀ ਗਈ ਕਿ ਹੂਬਹੂ ਉਸ ਤਰ੍ਹਾਂ ਬਣਾਈਏ। ਤਾਂ ਕਿਤੇ ਨਾ ਕਿਤੇ ਉਸ ਤਰੀਕੇ ਨੂੰ ਇੱਥੇ ਦਰਸਾਇਆ ਗਿਆ, ਦਿਖਾਇਆ ਗਿਆ। ਤਾਂ ਨੀਚੇ ਪਹਿਲਾਂ ਪੌੜੀਆਂ ਸ਼ੁਰੂ ਹੁੰਦੀਆਂ ਨੇ, ਜਿਵੇਂ ਪਹਾੜੀਆਂ ਸ਼ੁਰੂ ਹੁੰਦੀਆਂ ਨੇ ਉਸ ਤਰੀਕੇ ਨਾਲ ਉੱਪਰ ਭਗਤ ਆਉਂਦੇ ਨੇ ਤੇ ਉਸ ਤੋਂ ਬਾਅਦ ਜਿਹੜਾ ਉੱਪਰ ਮੰਦਿਰ ਜਿਹੜਾ ਬਣਾਇਆ ਗਿਆ, ਮੰਦਿਰ ਦੇ ਅੰਦਰ ਭੋਲੇ ਸ਼ੰਕਰ ਮਹਾਰਾਜ ਦੀ ਜਿਹੜੀ ਪ੍ਰਤਿਮਾ ਜਿਹੜੀ ਹੈ ਉਹ ਲਗਾਈ ਗਈ ਹੈ ਤੇ ਉੱਥੇ ਹੀ ਨਾਲ ਨੰਦੀ ਮਹਾਰਾਜ ਉਹ ਵੀ ਜਿਹੜੇ ਉੱਥੇ ਬੈਠੇ ਹੋਏ ਨੇ। ਤਾਂ ਲਗਾਤਾਰ ਦੇਖੋ, ਪੰਡਿਤ ਜੀ ਵੀ ਇੱਥੇ ਮੌਜੂਦ ਨੇ। ਪੰਡਿਤ ਜੀ, ਜੈ ਭੋਲੇ ਸ਼ੰਕਰ ਜੀ।
जय जय भोले शंकर जी।
कैसा लग रहा है कि आज भगत यहाँ पे आ रहे हैं?
बहुत बढ़िया लग रहा है बेटा, बहुत ज़्यादा बढ़िया लग रहा है। जो लोग वहाँ केदार तक केदारनाथ तक नहीं पहुँच पा रहे, आज वो यहाँ लुधियाने में प्रकट हुए हैं। वो उनको यही लग रहा है भी हम केदारनाथ पहुँचे हुए हैं।
जी, क्या क्या चीज़ों का ध्यान रखा गया है यहाँ पे?
यहाँ पर बहुत बढ़िया है जी, प्रशासन ने बहुत बढ़िया साथ दिया हुआ है और ख़ास करके ये कपूर परिवार की तरफ से जो उपराला किया गया है, उनका तहे दिलों धन्यवाद किया जाता है। ये उन्हीं का बदौलत जो शंकर जी को वहाँ से यहाँ लेके आए हुए हैं।
अच्छा पंडित जी, क्या क्या चीज़ यहाँ पे दर्शाई गई? केदारनाथ की बात करें तो हूबहू उस तरह पहाड़ियाँ बनाई गई हैं, क्या क्या चीज़ वहाँ की यहाँ दर्शाई गई है?
पूरी जैसे कि देखो बेटा, हम केदारनाथ अभी तक तो गए तो नहीं है, लेकिन जो भी कुछ वहाँ है आज वो यहाँ पर पूरा फील हो रहा है, पूरा देखने को मिल लग रहा है।
नंदी महाराज भी विराजमान।
हाँ, जैसे नंदी महाराज बैठे हैं, अंदर शंकर जी है, अंदर उनके शंकर जी का त्रिशूल है जो दिव्य दर्शन दे रहा है लोगों को।
हम्म
भक्तजन उनको देख के बहुत प्रसन्न हो रहे हैं।
हम्म तो क्या कहेंगे हमारे भक्तों को जो आना चाहते हैं?
हम भक्तों को यही कह रहे हैं भी आओ, अगर वहाँ नहीं जाने की आपके अंदर क्षमता है तो आओ यहाँ आके दर्शन करो, आपको पूरा वही वहाँ का नज़ारा मिलेगा। समझो कि एक ना केदारनाथ पहुँचे हुए हैं।
अच्छा, ये सेटअप करने में कितना टाइम लग गया भगत जी?
ये कम से कम एक महीना तो लग ही जाता है।
हम्म एक महीने के अंदर तैयार हुआ है?
हाँ, एक महीना इसको पूरा लग जाता है बनाने में, और जो भी कारीगर इनके आए हैं वो भी सारे बाहर से मंगवा आए हुए हैं।
बाहर से आए हो, ਠੀਕ।
हाँ।
ਸੋ ਸ਼ਿਵ ਸ਼ੰਕਰ ਮਹਾਰਾਜ ਦੇ ਦਰਸ਼ਨ ਕਰਕੇ ਭਗਤ ਚੜ੍ਹਾਈ ਕਰਦੇ ਨੇ ਤੇ ਉਸ ਤੋਂ ਬਾਅਦ ਦਰਸ਼ਨ ਕਰਦੇ ਨੇ, ਤੇ ਦਰਸ਼ਨ ਕਰਨ ਤੋਂ ਬਾਅਦ ਹੀ ਇਹ ਦੇਖ ਸਕਦੇ ਹੋ ਇਧਰੋਂ ਜਿਹੜਾ ਉਤਰਨ ਦਾ ਜਿਹੜਾ ਰਸਤਾ ਵੀ ਬਿਲਕੁਲ ਪਹਾੜੀਆਂ ਵਾਂਗੂ ਬਣਾਇਆ ਗਿਆ ਹੈ। ਆ ਦੇਖ ਸਕਦੇ ਹੋ ਕਿ ਕਿਵੇਂ ਭਗਤ ਜਿਹੜੇ ਦਰਸ਼ਨ ਕਰਦੇ ਨੇ, ਉਸ ਤੋਂ ਬਾਅਦ ਇੱਥੋਂ ਨਿਕਲ ਕੇ ਜਿਹੜਾ ਬਾਹਰ ਨੂੰ ਜਾਂਦੇ ਨੇ। ਆ ਦੇਖ ਸਕਦੇ ਹੋ ਕਿਵੇਂ ਦੋਨੇ ਪਾਸੇ ਜਿਹੜਾ ਬਿਲਕੁਲ ਐਜ਼ it is ਪਹਾੜੀਆਂ ਲੱਗ ਰਹੀਆਂ ਨੇ, ਜਿਵੇਂ ਕੇਦਾਰਨਾਥ ਦੇ ਵਿੱਚ ਹੈਗੀਆਂ, ਤੇ ਉਵੇਂ ਹੀ ਦਾ ਉਪਰਾਲਾ ਜਿਹੜਾ ਇੱਥੇ ਵੀ ਜਿਹੜਾ ਮੇਲੇ ਦੇ ਵਿੱਚ ਕੀਤਾ ਗਿਆ ਹੈ। ਲਗਾਤਾਰ ਇੱਕ ਇੱਕ ਮਹੀਨਾ ਜਿਹੜਾ ਵਾ ਉਹ ਇਸ ਨੂੰ ਬਣਾਉਣ ਦੇ ਵਿੱਚ ਲੱਗਿਆ, ਤਾਂ ਕਿਤੇ ਨਾ ਕਿਤੇ ਉਹ ਚੀਜ਼ ਜ਼ਰੂਰ ਦਰਸਾਉਂਦੀ ਹੈ। ਜਿੱਥੇ ਕੇਦਾਰਨਾਥ ਦੀ ਗੱਲ ਕਰੀਏ ਤਾਂ ਉਸ ਚੀਜ਼ ਨੂੰ ਇੱਥੇ ਦਰਸਾਉਣ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਗਈ ਹੈ। ਤਾਂ ਇਹ ਤਸਵੀਰਾਂ ਨੇ, ਤੁਸੀਂ ਆਪਣੀ ਇਸ ਕੇਦਾਰਨਾਥ ਵਰਗੇ ਮੰਦਿਰ ਨੂੰ ਬਣਾਉਣ ਜਿਸ ਤਰ੍ਹਾਂ ਬਣਾਇਆ ਗਿਆ ਹੈ, ਇਸ ਦੇ ਬਾਰੇ ਦੇਖ ਕੇ ਕਿਵੇਂ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ, ਕਿਉਂਕਿ ਇਹ ਉਪਰਾਲਾ ਜਿਹੜਾ ਵਾ ਹੁਣ ਕਿਤੇ ਨਾ ਕਿਤੇ ਟ੍ਰੈਂਡ ਬਣਦਾ ਜਾ ਰਿਹਾ। ਲੋਕ ਇਸ ਤਰ੍ਹਾਂ ਦੀਆਂ ਚੀਜ਼ਾਂ, ਇਸ ਤਰ੍ਹਾਂ ਦੇ ਜਿਹੜੇ ਉਪਰਾਲੇ ਕਰਦੇ ਨਜ਼ਰ ਆਉਂਦੇ ਨੇ, ਪਰ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਦੇ ਵਿੱਚ ਜਿਹੜੀਆਂ ਕਮੀਆਂ ਹੁੰਦੀਆਂ ਨੇ ਉਹ ਵੀ ਜ਼ਰੂਰ ਅਸੀਂ ਦਿਖਾਵਾਂਗੇ, ਕਿਉਂਕਿ ਉਹ ਵੀ ਦੂਜਾ ਪੱਖ ਵੀ ਜਿਹੜਾ ਬਹੁਤ ਜ਼ਰੂਰੀ ਹੈ, ਕਿਉਂਕਿ ਹਮੇਸ਼ਾ ਹੀ ਇਹ ਧਾਰਮਿਕ ਮੁੱਦਾ ਹੈ, ਧਾਰਮਿਕ ਚੀਜ਼ ਹੈ, ਇਸ ਨੂੰ ਹਮੇਸ਼ਾ ਹੀ ਧਿਆਨ ਰੱਖਣਾ ਚਾਹੀਦਾ। ਤੇ ਉਸ ਤਰੀਕੇ ਨਾਲ ਹੀ ਅੱਜ ਕਿਤੇ ਨਾ ਕਿਤੇ ਇਹਨਾਂ ਨੇ ਉਪਰਾਲਾ ਵੀ ਕੀਤਾ। ਤੇ ਆਪਣੀ ਰਾਏ ਜ਼ਰੂਰ ਦਿਓ ਕਮੈਂਟ ਸੈਕਸ਼ਨ ਦੇ ਵਿੱਚ, ਇਸ ਬਣੇ ਕੇਦਾਰਨਾਥ ਨੂੰ ਕਿਵੇਂ ਦੇਖਦੇ ਹੋ?